ਮੈਂ ਕਿਹਾ ਨੋਟ ਵਾਟੇ ਸਾਹਮਣੇ ਇੱਕ ਉੱਠੀ ਅਫਸਰ ਸੀ ਜਦ ਮੈਂ ਇਹ ਪਹੁੰਚਿਆ ਮੈਮ ਤੁਸੀਂ ਇੱਧਰ ਰੱਖੋ ਜੀ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਜੜੀਆਂ ਜਾਣ ਨਹੀਂ ਦੇ ਰਹੇ ਸੀਗੇ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰੱਖਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਣੇ ਭਰਾ ਨੂੰ ਜਾਨ ਨੂੰ ਮਿਲਣ ਦਾ ਇਹ ਜੇਲ ਮੈਨੂਲ 'ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ ਲੇਕਿਨ ਤਲਾ ਮਹੀਨੇ ਤੋਂ ਪਰਵਾਰ ਦਾ ਹਿੱਤਾਂ ਨੂੰ ਦੇ ਨਾਤੇ ਸੁਖਦੀਪ ਜੀ ਹੋਣ ਮੈਂ ਹਵਾ ਮੇਰੇ ਪਿਤਾ ਜੀ ਹੋਣ ਭਰਾ ਹੋਣ ਜਿਨੇ ਨੇ ਵੀ ਮੰਗਾ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਸਿੱਧੇ ਮੂੰਹ ਬਿਲਕੁਲ ਪੂਰਾ ਜਵਾਬ ਦੇ ਕੇ ਇਨਕਾਰ ਕੀਤਾ ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ ਇਹ ਭਗਵੰਤਾਨ ਤੇ ਕੇਜਰੀਵਾਲ ਦੇ ਇਸ਼ਾਰੇ ਤੇ ਹੋ ਰਿਹਾ ਕਿਹਦੇ ਇਸ਼ਾਰੇ ਤੇ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਪੂਤਾ ਨੂੰ 익ਸਪੋਜ਼ ਕਰਦਾ ਹੈ ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਗੈਰ ਕਾਨੂੰਨ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਵੇਗਾ ਲੋਕੇ ਦਾ ਜਿਹੜੀ ਮੁਲਾਕਾਤ ਹੋਈ ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਕਿ ਕਿਸ ਤਰ੍ਹਾਂ ਉਹਨਾਂ ਨੇ ਹਰ ਟਾਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੋਂ ਪਹਿਲੀ ਵਾਰ ਹੀ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਦੋਂ ਅਬ ਲੈ ਕੇ ਜਾਂਦੇ ਨੇ ਮਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ ਦੇ ਵੀ ਪਰਦੇ ਲਾ ਕੇ ਤਾਂ ਇਹ ਕਰਕੇ ਕਿ ਜੇ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆਂ ਨੇ ਉਹ ਤਾਂ ਜੇਲਾ ਦੇ ਵਿੱਚੋਂ ਬੈਠ ਕੇ ਇੰਟਰਵਿਊ ਕਰਦੇ ਨੇ ਜਿਹੜੇ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਇਹ ਨਸ਼ਿਆਂ ਦੀ ਗੱਲ ਕਰਦੇ ਨੇ ਪਰਚੇ ਟੀਏ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਆਖਰੀ ਖਬਰ ਕੀ ਹੈ ਫਰੀਦਕੋਟ ਦੇ ਐਮਐਲਏ ਦਾ ਪੀਏ ਪੀਏ ਜਿਹਦੇ ਗੱਡੀ ਤੋਂ ਰੈਡ 100 350 ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਕਿ ਸਾ ਇਹ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ ਪਰ ਜਿਹੜੇ ਇਹਨਾਂ ਦੇ ਐਮਐਲਏ ਵੇਚ ਰਹੇ ਨੇ ਇਹ ਸਰਕਾਰ خود ਵੇਚੀ ਹੈ ਭਗਵੰਤ ਸਿੰਘ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ ਤੇ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਉਸ ਤੇ ਬੰਦਾ ਤੇ ਚਾਰ ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ ਹੱਜਿਕਰਮ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਭਟਕਾਉਣਾ ਚਾਹਦੀ ਹੈ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਣਾ ਪੰਜਾਬ 'ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਮੁਆਫਜ਼ਾ ਤਾਕੀ ਦੇਣਾ ਐਮਐਸਪੀ ਕੀ ਦੇਣਾ ਗੋਨਾਣਾ ਦੀ ਜ਼ਮੀਨਾਂ ਹਰਪੰਸੇ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਪਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ ਨਸ਼ੇ ਵਾਦੇ ਕਿਉਂਕਿ ਖੁਦ ਵੇਚਦੇ ਸੀ ਕਿ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਆ ਦਾ ਕੇਸ ਤੇ ਡੀਆ ਦਾ ਕੀ ਅਸਾਂ ਹੀ ਚਲਾਨ ਪੇਸ਼ ਦੀ ਹੁਣ ਨਵਾਂ ਪਰਚਾ ਪਤਾ ਕਹਿੰ ਤੂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ ਸੇ ਆ ਗਏ ਅੰਦਰ ਵੜ ਗਏ ਤੁਸੀਂ ਸਾਰੇ ਸੋ ਤੁਸੀਂ ਸਾਰੇ ਕਿ ਵਿਕਰਮ ਨੇ ਕਿੰਨੂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਚਾ ਦੇਖੋ ਕੀ অবਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਵਸ਼ਕੀ ਅਵਸ਼ਤ ਤੀਤ ਤੁਹਾਡੇ ਅੱਖਾਂ ਦੇ ਸਾਹਮਣੇ ਤੋਂ ਝੂਠੇ ਪਰਚੇ ਹੋਰੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ ਉਹ ਵੀ ਅਲਮਾਰੀਆਂ ਤੋਂ ਜਾ ਕੇ ਫਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਲਾਉ ਕਿਪਾ ਪਰਸਤ ਪਰਚਾ ਇਹਦੇ 'ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆ ਅੰਦਰ ਰੱਖ ਲੈ ਮੈਂ ਨਾ ਪਰ ਰੱਖ ਲੈ ਹੈਗਾ ਹੁਣ ਕਾਲ ਅਦਾਲਤ ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਸੀ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੋਂ ਨਵੇਂ ਪਰਚੇ ਕਰੀ ਚਲ ਜਿਸ ਵੇਰ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ ਕਿਉਂਕਿ ਇਹਨੇ ਕਾਬੈਂਟ ਰੂਗਾ ਤੁਹਾਡੇ ਇਹ ਤੁਹਾਨੂੰ ਮੂੰਹ ਲਪਾਉਣ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪਹੁੰਚੀ ਤੁਹਾਡੀ ਰਹਿ ਗਈ ਜਿੰਨਾ ਵੀ ਪੂਰੀ ਚੜ੍ਹਦੀ ਕਲਾ ਚ ਹੈਗਾ 3 4 5 ਘੰਟੇ ਦੋ ਦਿਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਧਮਕ ਰਿਹਾ ਚੜਦੀ ਕਲਾ ਚ ਹੈਗਾ ਤੇ ਅੱਜ ਭੈਣ ਨੇ ਉਹਨੂੰ ਰਖੜੀ ਬੰਨ ਕੇ ਮੈਂ ਉਹਤੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜਦੀ ਕਲਾ ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲੈਕੀਆਂ ਨੂੰ ਝੂਠ ਨੂੰ ਧੋਕੇ ਨੂੰ ਐ ਹੀ ਬੇਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਤਰਾ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜ਼ਰੂਰ ਨਾ ਦੇਵੇ ਦੇਖੋ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 65000 एकड़ पंजाब दी सोने ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਬ ਵੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਮੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਪ ਪਰ ਇਹਨਾਂ ਵਾਸਤੇ 35000 ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਵਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਝਾੜਦਾ ਤੇ ਅੱਜ ਸਾਡੇ ਪੰਜਾਬ 'ਚ ਡਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੋਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਕੇ ਪੰਜਾਬ ਦਾ ਭਵਿਕ ਕੀ ਆ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65 ਹਜ਼ਾਰ ਸੋਨੇ ਵਰਗੀ ਜ਼ਮੀਨ ਜਿਹਨਾਂ ਨੇ ਬਿਲਡਰਾਂ ਨੂੰ 베ਤੀ ਤਾਂ ਢਿੱਡ ਦਾ ਆਪਣਾ ਢਿੱਡ ਹੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਬਹੁਤ ਵੱਡੀ ਚੀਜ਼ ਹੈ ਕਿ ਜਿਹੜੇ ਦੂਜੇ ਪਰਤੇ ਕਿਤੇ ਵਿਜੀਲੈਂਸ ਵੱਲੋਂ ਮਿਸਬੀਹੇਵ ਦਾ ਕਿਤਰਾ ਦੇਖਦੇ ਹੋ ਦੂਜੇ ਪਰਤੇ ਇਹ ਟੁਖਲਾਹਟ ਪਰਕਾਰ ਦੀ ਹੁਣ ਪਰਚੇ ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜੇ ਤੇ ਇਹਦੇ ਨਾਲ ਸਾਫ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ ਸੁਨੀਆ ਵਿਕਰਮਜੀਠਿਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਉਹ ਕੋਈ ਪਰਮਜੀਠਿਆ ਨੇ ਤੇਰਾ ਆਪਣੀ ਸਮਸਕਾਨਾ ਉਹ ਕਾ ਕੀ ਮੈਂ ਚੜਦੀ ਕਲਾ ਚਿਆ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤਮਾਨ ਉਹ ਤਾਂ ਉਸ ਦਿਨ ਦੇ ਸੁਪਨੇ ਆਨੇ ਚਾਹੀਦੇ ਨੇ ਕਿਉਂਕਿ ਉਹ ਉਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਅਹ ਸੋਚਦਾ ਕਿ ਮੈਂ ਪਰਦਾ ਪਾ ਕੇ ਧਿਆਨ ਭਟਕਾ ਕੇ ਮੈਂ ਆ ਕੁਛ ਕਰ ਲਾਂਗਾ ਆਪਣੀ ਕੁਰਸੀ ਦੇ ਖਾਤਰ ਜਿੰਨੀ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਚਿੱਕਾ ਕਢਵਾਵਾਂਗੇ ਜਿਹੜਾ ਉਹਨਾਂ ਨੇ ਚਿੱਕਾ ਕਢਵਾ ਲਿਆ ਤਾਂ ਨਿਕਲਣ ਗਿਆ ਲੋਕੀ ਘਟਣਗੇ ਉਹ ਤੁਸੀਂ ਦੇਖ ਲਓ ਦਿਨ ਦੂਰ ਨਹੀਂ ਜਿਸ ਨੇ ਮੋਟਾ ਆਨ ਗਿਆ ਨਾ ਇਹ ਝਾੜੂ ਨੂੰ ਜਿਹਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਵਾ ਤਿਆਰ ਬੈਠੇ ਨੇ ਦਿੱਤਾ ਚਾਹ ਇਹ ਲੰਗਨ ਗਏ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜੇ ਕਿੱਥੇ ਤੇ ਕੇਤਰੀ ਵਾਲ ਹੋ ਤਾਂ ਬੰਤਮਾਨ ਹੋਏ ਤੇ ਇਹਨਾਂ ਦੇ 92 ਹੋਣ ਇਹ ਨਜ਼ਰ ਨਹੀਂ ਆਂਦੀ ਪੰਜਾਬ ਦੇ ਆਤਮਾ ਦਾ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰ ਰਹੇ ਨੇ ਕਿ ਬੋਨ ਬਿਕਰਮ ਦੀ ਮੁੱਛਾ ਤੋਂ ਹੀ ਡਰਿਆ ਹੋਇਆ ਇੱਕ ਭੈਣ ਦੀ ਇੱਕ ਧਾਗੇ ਦੀ ਰਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ ਹਾਂ 250 ਬੀਬੀਆਂ ਅੰਦਰ ਗਿਆ ਮੈਨੂੰ ਕਹਿੰਦਾ ਰੁਕ ਜੋ ਗੱਡੀਆਂ ਰੋਕ ਪਿਆ ਮੈਂ ਕਿਹਾ ਮੈਂ ਵੀ ਇੱਥੇ ਖੜੀ ਆ ਅੱਜ ਰੋਕ ਕੇ ਦਿਖਾਓ ਅੱਜ ਮੇਰਾ ਹੱਕ ਬੰਦਾ ਹੈ ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ ਤੁਹਾਡੇ ਤੋਂ ਮੰਗ ਕਰਦੀ ਰਹੀ ਅੱਜ ਹਰੇਕ ਦਾ ਹੱਕ ਹੈ ਮੈਂ ਵੀ ਖੜੀ ਆ ਖੜੀ ਰਵਾਂਗੀ ਇੱਥੇ ਜਦੋਂ ਤੱਕ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ ਰਾਤ ਮਿਲਣ ਦੀ ਉਮੀਦ ਹੈ ਅੱਗੇ ਕੋਰਟ ਦੇ ਫਰਮਾਇਤ ਫਮਰਤ ਕਰਵਾਈ ਹੈ ਜੀ ਅੱਗੇ ਨਹੀਂ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਹਰ ਨਹੀਂ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ ਕੱਲ ਉਹ ਨਿਆਣੇ ਦੇ ਘਰ ਜਾਂਦੀਆਂ ਉਹਦੇ ਘਰ ਵਾਲੀ ਦੇ ਉੱਤੇ ਕਰ ਦਿੰਦੇ ਆ ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ ਕਿਤਾ ਸਤੂਜੀ ਸੱਚ ਦੀ ਜਿੱਤ ਹੁੰਦੀ ਹੈ ਨਾ ਤਾਂ ਹੀ ਤਾਂ ਅੱਜ ਤਾਂ ਚਾਰਜ ਸ਼ੀਟ ਨਹੀਂ ਪੇਸ਼ ਕਰ پا ਰਹੇ ਕਿਉਂਕਿ ਮੈਂ ਜਾਮਾਂ ਦੀ ਗੱਲ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਤਾਂ ਫਿਰ ਫੂਕ ਤਾਂ ਨਵੀ ਆਪ ਨੇ ਕਿਲੀ ਹੋਈ ਹੈ ਕਿ ਕਿੰਨਾ ਝੂਠਾ ਇਹਨਾਂ ਦਾ